ਸਾਰਿਆਂ ਨੂੰ ਆਪਾਂ ਕੀ ਕੀ ਕਰਨਾ।
ਇੱਥੇ ਇੱਕ ਤਾਂ ਬਣਾਉਣਾ ਆਪਾਂ ਸਟੋਰ, ਠੀਕ ਹੈ ਜੀ। ਇੱਕ ਬਣਨਾ ਵੱਡਾ ਟਾਇਲਟ ਬਲੋਕ, ਉਹਦੇ ਅੰਦਰ ਹੀ ਚੇਂਜਿੰਗ ਰੂਮ ਹੈ, ਉਹਦੇ ਅੰਦਰ ਹੀ ਸਟੋਰ ਹੈ ਜੀ, ਉਹਦੇ ਅੰਦਰ ਹੀ ਸਟੋਰ ਹੈਗਾ ਜੀ।
ਆਹ ਸਰਪੰਚ ਸਾਹਿਬ ਅੱਗੇ ਆਓ
ਇੱਕ ਲੱਗਣਾ ਸਮਰਸੀਬਲ ਵੱਡਾ ਜੀ, ਠੀਕ ਹੈ, ਜਿਹਦੇ ਨਾਲ ਪੂਰੇ ਗਰਾਊਂਡ ਨੂੰ ਪਾਣੀ ਦਿਆ ਕਰਾਂਗੇ ਆਪਾਂ।
ਅੱਛਾ ਜੀ।
ਇੱਕ ਬਣਨਾ ਸਾਈਡਾਂ ਤੇ ਮੱਡ ਟਰੈਕ, ਉਹ ਤਾਂ ਜੀ ਜਿੰਨਾ ਆਪਣਾ ਪਾਣੀ ਦੇ ਲੈਵਲ ਉਹਨਾਂ ਆਪਾਂ ਕਰਾਂਗੇ ਜੀ।
ਸਮਰਸੀਬਲ ਕਿੰਨੇ ਫੁੱਟ ਕਰਨਾ?
ਜਿੱਥੇ ਆਪਣਾ ਪਾਣੀ ਵਧੀਆ ਆਊਗਾ ਨਾ, ਉੱਥੇ ਤੱਕ ਕਰਾਂਗੇ,
ਵਧੀਆ ਪਾਣੀ ਤੇ ਸਾਡਾ 3-4 400 ਫੁੱਟ ਤੱਕ ਸਹੀ।
ਓਨਾ ਹੀ ਕਰਾਂਗੇ ਜੀ।
450 ਫੁੱਟ ਤੇ ਹੈਗਾ।
ਜਿੱਥੇ ਆਪਣਾ ਪਾਣੀ ਵਧੀਆ, ਜਿਹੜੇ ਘਾਹ ਵਧੀਆ ਰਵੇ, ਉੱਥੇ ਤੱਕ ਆਪਾਂ
ਪੀਣ ਵਾਲਾ ਪਾਣੀ। ਹਾਂਜੀ,
ਉਹਨੇ 450 ਤੋਂ ਘੱਟ ਤਾਂ ਚੱਲਣਾ ਹੀ
ਕਰਾਂਗੇ ਸਮਰਸੀਬਲ। ਹਾਂ, ਜੇ
ਹਾਂਜੀ, ਹਾਂਜੀ।
ਨਹੀਂ ਘਾਹ ਘੂ ਵਾਲਾ ਤਾਂ ਉਹਦੇ ਨਾਲ।
450 ਦਾ ਹੋਊਗਾ ਤਾਂ 450 ਦਾ ਜ਼ਰੂਰ ਉੱਥੇ ਤੱਕ, ਜਿੱਥੇ ਪਾਣੀ
ਯਾਰ, ਜਿੱਥੇ ਤੁਸੀਂ ਕਹੋਗੇ ਉੱਥੇ ਤੱਕ ਕਰ
ਵੀ ਕਿਉਂਕਿ ਪਾਣੀ ਦਾ ਹੁਣ ਲੈਵਲ ਤਾਂ ਆਪਣਾ 100 ਫੁੱਟ ਤੋਂ ਵੀ ਉੱਪਰ ਹੈਗਾ ਹੈ।
ਆਪਣਾ ਸਾਫ਼ ਹੋਊਗਾ।
ਉਹ ਪਾਣੀ ਨਹੀਂ ਸਹੀ ਹੈਗਾ।
25 ਤੇ ਆ ਜਾਂਦਾ
ਨਹੀਂ, ਪਾਣੀ ਜਿਹੜਾ ਆਪਣਾ ਸਹੀ, ਜਿਹੜਾ ਘਾਹ ਨੂੰ ਗਰਾਊਂਡ ਲਈ ਵਧੀਆ, ਆਪਾਂ ਉੱਥੇ ਉੱਥੇ ਤੱਕ ਕਰਾਂਗੇ ਜੀ।
ਹਾਂ, ਬਸ ਠੀਕ ਠੀਕ ਹੈ।
ਹਾਂਜੀ, ਤੇ ਇੱਕ ਮੱਡ ਟਰੈਕ ਬਣਨਾ ਹੈ ਜੀ, ਠੀਕ ਹੈ ਜੀ।
ਹੋਰ ਦੱਸੋ।
ਇੱਕ ਵਾਲੀਬਾਲ ਦਾ ਗਰਾਊਂਡ ਬਣਨਾ ਜਿਹੜੀ ਬਣਿਆ ਹੋਇਆ ਤਾਂ ਫਿਰ ਉਹ ਨਹੀਂ ਲਿਆ ਹੋਇਆ ਇੱਕ ਵਾਰੀ, ਠੀਕ ਹੈ ਜੀ।
ਵਾਲੀਬਾਲ ਦਾ ਗਰਾਊਂਡ ਤਾਂ ਬਣ ਗਿਆ ਅੱਗੇ। ਹਾਂ,
ਇੱਕ ਚਾਰੇ ਪਾਸੇ ਫੈਂਸਿੰਗ ਲੱਗਣੀ ਹੈ ਜੀ।
ਤੇ ਉਹ ਪਿੰਡ 'ਚ ਬਣਾ ਦੀ ਇੱਕ।
ਨਹੀਂ, ਆਪਣਾ ਜਿਹੜਾ ਗਰਾਊਂਡ 'ਚ ਜਿਹੜੀ ਚੀਜ਼ ਪਹਿਲਾਂ ਬਣੀ ਹੋਈ ਉਹ ਆਪਾਂ ਨਹੀਂ ਲਈ ਜੀ। ਉਹ ਅੰਦਰ ਬਣਾਉਣਾ ਆਪਾਂ ਮਨਰੇਗਾ 'ਚ ਬਣਾ ਸਕਦੇ ਹਾਂ, ਉਹ ਫਿਰ ਗਰਾਊਂਡ 'ਚ ਆਪਾਂ ਨਹੀਂ ਲੈ ਸਕਦੇ ਦੁਬਾਰਾ, ਠੀਕ ਹੈ, ਕਿਉਂਕਿ ਇੱਕ ਜਗ੍ਹਾ ਵੀ ਖਰਾਬ ਹੋ ਜਾਂਦੀ ਹੈ ਤੇ ਇੱਕ ਫੁੱਟਬਾਲ ਵਾਲਾ ਬਣੂਗਾ ਇਹਦੇ ਅੰਦਰ ਜੀ।
ਜਿੱਥੇ ਵਾਲੀਬਾਲ ਬਣਿਆ ਨਾ, ਉਹ ਨਹੀਂ ਬਣੇਗਾ, ਫੁੱਟਬਾਲ ਵਾਲਾ ਬਣੇਗਾ।
ਛੇ ਦੇ ਇਹਦੇ ਵਿੱਚ ਹੀ।
ਹਾਂਜੀ, ਇਹਨੇ ਪੋਲ ਲੱਗਣੇ ਆ ਤੇ ਜਿਹੜੀਆਂ ਵੱਡੀਆਂ ਲਾਈਟਾਂ ਲੱਗਣੀਆਂ, ਆਪਾਂ ਰਾਤ ਨੂੰ ਵੀ ਖੇਡ ਸਕਦੇ ਆ। ਤੇ ਇੱਕ ਫੁੱਟ ਲਾਈਟ ਰਾਤ ਨੂੰ ਜੋਗਿੰਗ ਨਹੀਂ ਕਰਦੇ ਆਪਾਂ, ਸ਼ਹਿਰਾਂ 'ਚ ਦੇਖਦੇ ਆ ਇੰਨੇ ਇੰਨੇ ਖੰਭਿਆਂ ਤੇ ਲੱਗੀਆਂ ਹੁੰਦੀਆਂ, ਤੇ ਉਹ ਲਾਈਟਾਂ ਵੀ ਲੱਗਣੀਆਂ, ਫੁੱਟ ਲਾਈਟਾਂ ਜੀ।
ਹਾਂਜੀ, ਹਾਂਜੀ, ਠੀਕ ਠੀਕ।
ਹਾਂਜੀ ਹਾਂਜੀ
ਬਾਕੀ ਵਿੱਚ ਗਰਾਊਂਡ ਘਾਹ ਘੂ ਲੱਗਣਾ।
ਹਾਂਜੀ, ਘਾਹ ਲੱਗੂਗਾ, ਲੈਵਲ ਹੋਊਗਾ ਪ੍ਰੋਪਰ ਸਾਰਾ ਕੰਮ।
ਪਾਈਪਾਂ ਲੱਗਣਗੀਆਂ ਦੂਜੀਆਂ, ਫੁਆਰੇ ਲੱਗਣ, ਫੁਆਰੇ ਲਾਣਾ, ਫੁਆਰੇ ਉਹ ਜਿਹੜਾ ਉਹ ਫੁਆਰੇ ਕਹਿ ਦਿੰਦਾ ਪੰਜਾਬੀ ਚ,
ਪਾਈਪਾਂ ਸਾਈਡਾਂ ਤੇ ਪਾਈਪ ਲੱਗਣੀਆਂ, ਪਾਣੀ ਫੁਆਰੇ ਨਹੀਂ, ਸਪ੍ਰਿੰਕਲਰ ਹੁੰਦਾ ਜੀ, ਪਾਈਪ ਨਾਲ ਪਾਣੀ ਦੇਵਾਂਗੇ ਜੀ। ਨਹੀਂ ਸਰ, ਸਪਰਿੰਗ ਫੁਆਰਾ ਹੋਰ ਚੀਜ਼ ਹੁੰਦੀ ਹੈ ਸਰ ਜਿਹੜਾ।
ਉਹ ਐਂ ਵੱਜਦਾ ਜਿਹੜਾ।
ਹਾਂ ਹਾਂ, ਠੀਕ ਹੈ ਜੀ।
ਜਿਹੜਾ ਘੁੰਮ ਕੇ ਘੁੰਮ ਕੇ ਆਇਆ।
ਨਹੀਂ, ਉਹ ਤਾਂ ਬਸ ਬਾਅਦ ਚ ਵੀ।
ਉਹ ਨਹੀਂ ਲੱਗੂਗਾ ਜੀ।
ਅੱਜ ਪਿੰਡ ਫਤਿਹਗੜ੍ਹ ਵਿਖੇ ਸਾਡੇ ਨੌਜਵਾਨਾਂ ਦੀ ਡਿਮਾਂਡ ਤੇ ਜੋ ਨੌਜਵਾਨਾਂ ਨੂੰ ਖੇਡ ਸਟੇਡੀਅਮ ਦੀ ਲੋੜ ਸੀ, ਤਕਰੀਬਨ 47 ਲੱਖ ਰੁਪਏ ਦੀ ਲਾਗਤ ਦੇ ਨਾਲ ਵਧੀਆ ਖੇਡ ਸਟੇਡੀਅਮ ਪਿੰਡ ਫਤਿਹਗੜ੍ਹ ਦੇ ਨੌਜਵਾਨਾਂ ਲਈ ਖੇਡਾਂ ਲਈ ਬਣਾਉਣ ਜਾ ਰਹੇ ਹਾਂ, ਜਿਹਦਾ ਨੀਂਹ ਪੱਥਰ ਰੱਖ ਕੇ ਕੰਮ ਦੀ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਇਹ ਖੇਡ ਸਟੇਡੀਅਮ ਬਣ ਕੇ ਤਿਆਰ ਹੋਊਗਾ। ਨੌਜਵਾਨਾਂ ਦੀ ਮੰਗ ਸੀ ਕਿ ਇਹਨੂੰ ਆਧੁਨਿਕ ਤਰੀਕੇ ਦੇ ਨਾਲ ਬਣਾਇਆ ਜਾਵੇ, ਤਾਂ ਇਹ ਖੇਡ ਸਟੇਡੀਅਮ ਜਿਹਦੇ ਵਿੱਚ ਟਾਇਲਟ ਆਉਣਗੇ, ਸਟੋਰ ਹੋਵੇਗਾ, ਉਸ ਤੋਂ ਇਲਾਵਾ ਫੁੱਟਬਾਲ ਦਾ ਵੀ ਗਰਾਊਂਡ ਬਣਾਇਆ ਜਾਵੇਗਾ, ਸਬਮਰਸੀਬਲ ਜਿਹੜਾ ਬੋਰ ਹੈ, ਪੰਪ ਹੈ, ਉਹ ਇੱਥੇ ਲਵਾ ਕੇ ਦਿੱਤਾ ਜਾਵੇਗਾ, ਘਾਹ ਲਗਾਇਆ ਜਾਵੇਗਾ, ਘਾਹ ਦੇ ਪਾਣੀ ਲਈ ਸਾਰਾ ਇੰਤਜ਼ਾਮ ਕੀਤਾ ਜਾਵੇਗਾ। ਜੋਗਿੰਗ ਲਈ ਜਿਹੜਾ ਇੱਥੇ ਟਰੈਕ, ਵਧੀਆ ਟਰੈਕ ਬਣਾ ਕੇ ਦਿੱਤਾ ਜਾਊਗਾ। ਆਸ-ਪਾਸ ਚਾਰ ਦੀਵਾਰੀ ਕਰਕੇ ਉੱਪਰ ਜਿਹੜੇ ਲੋਹੇ ਦੀ ਜਿਹੜੀ ਜਾਲੀ ਦੀ ਫੈਂਸਿੰਗ ਕੀਤੀ ਜਾਊਗੀ। ਇਸ ਤੋਂ ਇਲਾਵਾ ਜਿਹੜੀਆਂ ਪਾਈਪਾਂ ਨੇ ਉਹਨਾਂ ਦਾ ਪ੍ਰਬੰਧ ਕਰਕੇ ਦਿੱਤਾ ਜਾਊਗਾ। ਹਾਈ ਵੱਡੀਆਂ ਲਾਈਟਾਂ ਜਿਹੜੀਆਂ ਨੇ ਰਾਤ ਨੂੰ ਖੇਡਣ ਲਈ ਨੌਜਵਾਨਾਂ ਲਈ, ਸਾਡੇ ਖਿਡਾਰੀਆਂ ਲਈ ਵੱਡੀਆਂ ਲਾਈਟਾਂ ਵੀ ਲਗਾ ਕੇ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਜਿਹੜਾ ਨਾਲ ਆਸ-ਪਾਸ ਫੁੱਟਪਾਥ ਦੇ ਜਿਹੜੀਆਂ ਲਾਈਟਾਂ ਲੱਗਦੀਆਂ ਛੋਟੀਆਂ-ਛੋਟੀਆਂ, ਉਹ ਜਿਹੜੀਆਂ ਨੇ ਇਸ ਗਰਾਊਂਡ ਦੇ ਵਿੱਚ ਉਹ ਵੀ ਲਵਾ ਕੇ ਦਿੱਤੀਆਂ ਜਾਣਗੀਆਂ ਟਰੈਕ ਦੇ ਨਾਲ ਨਾਲ।
ਜੋ ਵੀ ਜ਼ਰੂਰਤ ਹੈ ਇਸ ਗਰਾਊਂਡ ਦੇ ਵਿੱਚ ਨੌਜਵਾਨਾਂ ਲਈ, ਉਹ ਸਾਰੀ ਜ਼ਰੂਰਤ ਨੂੰ ਪੂਰਾ ਕੀਤਾ ਜਾ ਰਿਹਾ ਹੈ। ਤਕਰੀਬਨ 47 ਲੱਖ ਰੁਪਏ ਦਾ ਜਿਹੜਾ ਖਰਚਾ ਆਊਗਾ। ਔਰ ਮੈਂ ਵਧਾਈ ਦਿੰਦਾ ਸਾਡੇ ਪਿੰਡ ਦੇ ਜਿਹੜੇ ਸਰਪੰਚ ਨੇ, ਪੰਚਾਇਤ ਹੈ, ਸਾਡੇ ਵਰਕਰ ਨੇ, ਸਾਡੇ ਨੌਜਵਾਨ ਨੇ, ਪਿੰਡ ਵਾਸੀ ਨੇ, ਜਿਨ੍ਹਾਂ ਦੀ ਡਿਮਾਂਡ ਸੀ ਉਹ ਅੱਜ ਡਿਮਾਂਡ ਪੂਰੀ ਹੋ ਰਹੀ ਹੈ ਤੇ ਇਸ ਗੱਲ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਮੰਡੀ ਲਾਧੂਕਾ ਔਰ ਪਿੰਡ ਫਤਿਹਗੜ੍ਹ ਹੈ, ਸਾਰੇ ਪਿੰਡਾਂ ਦੇ ਲੋਕਾਂ ਦੀ ਡਿਮਾਂਡ ਸੀ ਫਤਿਹਗੜ੍ਹ ਤੋਂ ਜਿਹੜੀ ਦੂਸਰੇ ਪਿੰਡਾਂ ਨੂੰ ਸੜਕ ਜਾਂਦੀ ਹੈ ਉਹਨੂੰ ਜਿਹੜਾ ਚੌੜਾ ਕਰਵਾਇਆ ਜਾਵੇ, ਤਾਂ ਉਹ ਚੌੜਾ ਕਰਨ ਦਾ, ਉਸ ਤੋਂ ਇਲਾਵਾ ਪਿੰਡ ਫਤਿਹਗੜ੍ਹ ਵਿਖੇ ਜਿਹੜੀਆਂ ਖਾਲੇ ਨਾਲੀਆਂ ਬਣਾਉਣ ਲਈ ਉਹ ਵੀ ਜਿਹੜਾ ਸਾਰਾ ਪ੍ਰਬੰਧ ਕੀਤਾ ਗਿਆ। ਤਕਰੀਬਨ 2 ਕਰੋੜ 43 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਨਵੀਂ ਸੜਕ ਬਣ ਕੇ ਤਿਆਰ ਹੋ ਰਹੀ ਹੈ, ਉਹਦੀ ਵੀ ਸ਼ੁਰੂਆਤ ਅਗਲੇ ਆਉਣ ਵਾਲੇ ਕੁਝ ਦਿਨਾਂ 'ਚ ਹੀ ਸਾਰਾ ਕੰਮ ਉਹ ਵੀ ਕੰਪਲੀਟ ਹੋ ਜਾਏਗਾ। ਉਹ ਜਿਹੜੀ ਡਿਮਾਂਡ ਹੈ ਲੋਕਾਂ ਦੀ ਉਹ ਵੀ ਪੂਰੀ ਕੀਤੀ ਜਾ ਚੁੱਕੀ।
ਸਰ, ਫਤਿਹਗੜ੍ਹ ਦੀ ਗੱਲ ਕੀਤੀ ਹੈ, ਫਤਿਹਗੜ੍ਹ ਤੋਂ ਸੜਕ ਚਲਦੀ ਚਲਦੀ ਕਿੱਥੋਂ ਤੱਕ ਪਹੁੰਚੇਗੀ?
ਵੇਖੋ, ਅੱਗੇ ਜਿੰਨੇ ਵੀ ਪਿੰਡ ਆ ਗਏ, ਜਿੱਥੇ ਜਿੱਥੇ ਲੋਕਾਂ ਨੇ ਸਾਡਿਆਂ ਨੇ ਜਾਣਾ ਹੁੰਦਾ ਹੈ, ਬਹੁਤ ਸਾਰੇ ਪਿੰਡ ਲੱਗਦੇ ਨੇ। ਇਹ ਤਕਰੀਬਨ 2 ਕਰੋੜ 43 ਲੱਖ ਰੁਪਏ ਖਰਚਾ ਜਾਊਗਾ ਜਿੱਥੇ ਜਿੱਥੇ ਵੀ ਸੜਕ ਜਾਂਦੀ ਹੈ। ਪਹਿਲਾਂ ਜਿਹੜੀ ਜਿਹਦੀ ਚੜਾਈ ਥੋੜੀ ਸੀ, ਲੋਕਾਂ ਦੀ ਡਿਮਾਂਡ ਸੀ ਵੀ ਐਕਸੀਡੈਂਟ ਹੁੰਦੇ ਨੇ, ਉਹਦੀ ਚੜਾਈ ਹੈ ਉਹ ਵਧਾਈ ਗਈ।
ਚੜਾਈ ਦੀ ਗੱਲ ਕੀਤੀ, ਚੜਾਈ ਵਧਾਏਗੀ। ਇੱਕ ਜਦੋਂ ਪਿੰਡ ਦੇ ਵਿੱਚ ਵਿਚਰਦੇ ਹਾਂ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਕਿ ਪਾਣੀ ਦੀ ਨਿਕਾਸੀ ਨਹੀਂ ਹੈਗੀ।
ਦੇਖੋ, ਪਾਣੀ ਦੀ ਨਿਕਾਸੀ ਉਹਦੇ ਵਿੱਚ ਨਾਲ ਦੀ ਨਾਲ ਕਰਕੇ ਦੇ ਰਹੇ ਹਾਂ। ਪਾਣੀ ਦੀ ਨਿਕਾਸੀ ਲਈ ਜਿਹੜੇ ਖਾਲੇ ਨੇ ਉਹ ਸਰਪੰਚ ਸਾਹਿਬ ਸਾਰੀ ਪੰਚਾਇਤ ਨੇ ਕਿਹਾ ਸੀਗਾ, ਖਾਲੇ ਬਣਾ ਕੇ ਦਿੱਤੇ ਜਾ ਰਹੇ ਨੇ। ਉਸ ਤੋਂ ਇਲਾਵਾ ਜਿਹੜੀ ਗੰਦੇ ਪਾਣੀ ਦੀ ਨਿਕਾਸੀ ਲਈ ਪਿੰਡ ਫਤਿਹਗੜ੍ਹ ਦੀ ਪਾਈਪਲਾਈਨ ਦਾ ਜਿਹੜਾ ਅਸੀਂ ਕੰਮ ਜਿਹੜਾ ਉਹ ਵੀ ਹੁਣ ਸ਼ੁਰੂ ਕਰਨ ਜਾ ਰਹੇ ਹਾਂ। ਪ੍ਰੋਪਰ ਤਰੀਕੇ ਦਾ ਹੱਲ ਜਿਹੜਾ ਨਿਕਾਸੀ ਦਾ ਗੰਦੇ ਪਾਣੀ ਦੀ ਪਿੰਡ ਫਤਿਹਗੜ੍ਹ ਦੇ ਲੋਕਾਂ ਦੀ ਬੜੀ ਵੱਡੀ ਡਿਮਾਂਡ ਸੀ, ਉਹਦਾ ਹੱਲ ਜਿਹੜਾ ਹੁਣ ਅਸੀਂ ਕਰਨ ਜਾ ਰਹੇ ਹਾਂ।
Thank you.